ਕੋ ਹਕੀਕਤ ਦੇ ਤੌਰ ਤੇ ਭਗਵਾਨਤਮਾਨ ਜੀ ਬਹੁਤ ਵਧੀਆ ਚੰਗੀ ਗੱਲ ਹੈ ਖਤਮ ਕਰਨਾ ਚਾਹੀਦਾ ਸੀ ਕਹਿੰਦੇ ਹਫਤੇ ਚ ਪਰ ਹਫਤੇ ਵਾਲੀ ਗੱਲ ਨਹੀਂ ਅਸੀਂ ਕਹਿੰਦੇ ਵੀ ਸਾਲ ਦੇ ਅੰਦਰ ਅੰਦਰ ਹੀ ਖਤਮ ਕਰ ਦੇਣ ਹਜੇ ਤੱਕ ਖਤਮ ਹੋਇਆ ਨਹੀਂ ਜਦੋਂ ਤੱਕ ਗਰਾਊਂਡ ਲੈਵਲ ਤੇ ਨਹੀਂ ਉਤਰਦੇ ਹੱਲੇ ਇਹ ਨਸ਼ਾ ਨਹੀਂ ਖਤਮ ਹੁੰਦਾ ਕਿਉਂਕਿ ਜਦੋਂ ਜਿੰਨੀ ਦੇਰ ਤੱਕ ਸਖਤਾ ਹੀ ਨਹੀਂ ਹੁੰਦੀ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਜਦੋਂ ਉਸੇ ਨੂੰ ਨਹੀਂ ਫੜਦੇ ਤਾਂ ਨਸ਼ਾ ਲੈਣ ਵਾਲੇ ਤਾਂ ਲੈਣਾ ਜਦੋਂ ਉਹਨੂੰ ਮਿਲ ਹੀ ਜਾਂਦਾ ਹੈ ਹਾਲਾਤ ਤਾਂ ਬਹੁਤ ਮਾੜੇ ਆ ਜੀ ਨਸ਼ੇੜੀਆਂ ਕੰਨੀਆਂ ਹੁਣ ਜੇ ਆਥਣੇ ਮਾੜਾ ਮੋਟਾ ਜੇ ਕਿਸੇ ਨੂੰ ਘੂਰਦਿਆਂ ਕਰਦਿਆਂ ਅਗਲਾ ਗੱਲ ਪੈਂਦਾ ਹੈਗਾ ਜੀ ਹੁਣ ਕੱਲੇ ਅਸੀਂ ਕੁਝ ਕਰਨ ਜਾਂ ਪ੍ਰਸ਼ਾਸਨ ਸਾਥ ਦੇਵੇ ਫੇਰ ਹੈਗਾ ਸੈਕੰਡ ਆ ਬਾਥਰੂਮ ਬਣਵਾਏ ਸੀ ਬਾਥਰੂਮ ਇੰਨੇ ਲੋਕ ਔਖੇ ਹੁੰਦੇ ਆ ਕਿ ਵੀ ਬਥੇਰਾ ਵਾਰ ਕਹਦਾ ਨਗਰ ਪੰਜਾਬੀ ਬਾਥਰੂਮ ਚਾਲੂ ਕਰਾ ਦਿਓ ਜੀ ਆ ਚਿੱਟੇ ਹਾਥੀ ਬਣੇ ਖੜਿਆ ਜੀ ਛੜੀਆਂ ਦਾ ਵੀ ਜੀ ਡਰੀ ਡਰਾ ਨਸ਼ੇੜੀ ਨੂੰ ਜੇ ਮੋਰੋ ਕਹਨੇ ਵੀ ਤੂੰ ਇੱਥੇ ਕੀ ਕਰਦਾ ਨਸ਼ਾ ਕਰਦਾ 20 ਵਾਰੀ ਫੜਿਆ ਜੀ ਮੋਰੋ ਲੱਪੜ ਚੱਕਦੇ ਆ ਸਾਡੇ ਉੱਤੇ ਨਸ਼ੇੜੀ ਆਪ ਨੂੰ ਡਰ ਰਹਿੰਦਾ ਵੀ ਸਾਨੂੰ ਨਾ ਕੁਝ ਕਰ ਦਿਆ ਨੇ ਤੇ ਪੁਲਿਸ ਨੂੰ ਦੱਸਿਆ ਕਿ ਜੀ ਪੁਲਿਸ ਨੂੰ 20 ਵਾਰੀ ਦੱਸਤਾ ਪੁਲਿਸ ਕੁਝ ਨਹੀਂ ਕਰਦੀ ਆਉਂਦੀ ਨਹੀਂ ਪੁਲਿਸ ਨਾ ਪੁਲਿਸ ਨੇ ਕੀ ਕਰਨਾ ਜੀ ਪੁਲਿਸ ਤਾਂ ਆਪ ਡਰਦੀ ਹੈ ਜੀ ਇਹਨਾਂ ਤੋਂ ਮੰਗ ਕੀ ਆ ਹੁਣ ਤੁਹਾਡੀ ਮੰਗ ਤਾਂ ਸਾਡੀ ਇਹੀ ਹੈ ਜੀ ਬਸ ਇਹ ਨਸ਼ੇੜੀਆਂ ਦਾ ਕੋਈ ਹੱਲ ਕਰਦਣ ਜਿਆਦਾ ਪੱਕਾ ਕੀ ਨਾ ਸਤੂ ਜੀ ਹਰਿੰਦਰ ਸਿੰਘ ਜੀ ਸਰ ਕੀ ਕਹਿਣਾ ਚਾਹੁੰਦੇ ਆ ਅੱਜ ਤੁਸੀਂ ਇਕੱਠੇ ਹੋਏ ਹੋ ਸਾਰੇ ਨੂੰ ਸਹਿਰ ਵਸ ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਐਡਾ ਸੋਹਣਾ ਇਹ ਇੱਕ ਪਾਰਕ ਬਣਾਇਆ ਸੀਗਾ ਜਿਹਦੇ ਚ ਇੰਨੇ ਜਿਆਦਾ ਨਸ਼ੇੜੀਆਂ ਦਾ ਅੱড্ডা ਬਣਦਾ ਜਾਂਦਾ ਹੈ ਦੂਜਾ ਇਹਨਾਂ ਨੇ ਇੱਥੇ ਆਮ ਪਬਲਿਕ ਦੀ ਸਹੂਲਤ ਵਾਸਤੇ ਬਾਥਰੂਮ ਬਣਾਏ ਸੀ ਉਹ ਬਾਥਰੂਮਾਂ ਨੂੰ ਵੀ ਤਾਲੇ ਲੱਗੇ ਪਿਆ ਟੁੱਟਿਆ ਪਿਆ ਪਾਰਕ ਦੇ ਵਿਚਾਲੇ ਇਹਨਾਂ ਨੇ ਫੁਆਰਾ ਲਾਇਆ ਸੀਗਾ ਉਹ ਫਾਰੇਨੀਆ ਟੈਲੈਂਟ ਉੱਟੀ ਜਨੇ ਆ ਫਾਰੇ ਦਾ ਸਾਰਾ ਸਮਾਨ ਪਟਕੇ ਲੈ ਗਏ ਇਹਨਾਂ ਚੀਜ਼ਾਂ ਕਿ ਨਹੀਂ ਇਹਨਾਂ ਦਾ ਸਰਕਾਰ ਦਾ ਕੋਈ ਧਿਆਨ ਨਹੀਂ ਦੂਜੇ ਪਾਸੇ ਜਿਹੜਾ ਸੁਤੰਤਰਤਾ ਸਨਾਨੀਆਂ ਦੇ ਪੱਥਰ ਲਾਏ ਬਹੁਤ ਚੰਗੀ ਗੱਲ ਹੈ ਵੀ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਪਰ ਉਹਨੂੰ ਦੇਖ ਕੇ ਲਾਉਣਾ ਚਾਹੀਦਾ ਵੀ ਲਾਉਣਾ ਕਿੱਥੇ ਆ ਉਹ ਹੁਣ 3 ਫੁੱਟ ਦਾ ਰਾਸਤਾ ਉਹਦੇ ਪੈਸੇਜ ਦੇ ਵਿੱਚ ਹੀ ਇਹਨਾਂ ਨੇ ਪੱਥਰ ਨੂੰ ਲਾ ਕੇ ਆਪਦੀਆਂ ਇੱਟਾਂ ਬਚਾਉਣ ਦੇ ਮਾਰੇ ਨੇ ਵੀ ਪਿਛਲੀ سپورਟ ਇੱਟਾਂ ਦੀ ਸਾਨੂੰ ਉਹ ਦੀਵਾਰ ਦੀ ਮਿਲ ਜੂਗੀ ਤੇ ਉਸ ਰਾਸਤੇ ਦੇ ਵਿੱਚ ਹੀ ਪੱਥਰ ਲਾਤੇ ਇਤਿਹਾਸਿਕ ਸ਼ਹਿਰ ਅਜਾਪਨ ਨਸ਼ੇ ਦੀ ਗੱਲ ਕਰੀਏ ਤੁਸੀਂ ਇੱਥੇ ਨਸ਼ਾ ਦਿਖਾਇਆ ਕਿੰਨਾ ਕਿੰਨਾ ਸ਼ਾ ਕੀ ਕਹਿਣਾ ਚਾਹੁੰਦੇ ਦੇਖੋ ਹਕੀਕਤ ਦੇ ਤੌਰ ਤੇ ਭਗਵੰਤ ਮਾਨ ਜੀ ਬਹੁਤ ਵਧੀਆ ਚੰਗੀ ਗੱਲ ਹੈ ਖਤਮ ਕਰਨਾ ਚਾਹੀਦਾ ਸੀ ਕਹਿੰਦੇ ਹਫਤੇ ਚ ਪਰ ਹਫਤੇ ਵਾਲੀ ਗੱਲ ਨਹੀਂ ਅਸੀਂ ਕਹਿੰਦੇ ਵੀ ਸਾਲ ਦੇ ਅੰਦਰ ਅੰਦਰ ਹੀ ਖਤਮ ਕਰ ਦੇਣ ਹਜੇ ਤੱਕ ਖਤਮ ਹੋਇਆ ਨਹੀਂ ਜਦੋਂ ਤੱਕ ਗਰਾਊਂਡ ਲੈਵਲ ਤੇ ਨਹੀਂ ਉਤਰਦੇ ਹੱਲੇ ਇਹ ਨਸ਼ਾ ਨਹੀਂ ਖਤਮ ਹੁੰਦਾ ਕਿਉਂਕਿ ਜਦੋਂ ਜਿੰਨੀ ਦੇਰ ਤੱਕ ਸਖਤਾਈ ਨਹੀਂ ਹੁੰਦੀ ਜਿਹੜਾ ਬੰਦਾ ਨਸ਼ਾ ਵੇਚਦਾ ਜਦੋਂ ਉਸੇ ਨੂੰ ਨਹੀਂ ਫੜਦੇ ਤਾਂ ਨਸ਼ਾ ਲੈਣ ਵਾਲੇ ਤਾਂ ਲੈਣਾ ਜਦੋਂ ਉਹਨੂੰ ਮਿਲੀ ਜਾਂਦਾ ਉਹ ਘਰੇ ਦੇ ਹੀ ਇਹ ਪ੍ਰਸ਼ਾਸਨ ਤਾਈਂ ਗੱਲ ਕਰੀਏ ਤੁਸੀਂ ਵੀ ਆਏ ਨਾ ਬਹੁਤ ਵਾਰੀ ਗਏ ਜੀ ਲਿਖ ਕੇ ਦੇ ਕੇ ਆਏ ਉਹਨਾਂ ਨੂੰ ਵੀ ਇਸ ਤਰ੍ਹਾਂ ਕਰਕੇ ਉੱਥੇ ਚੱਲਦਾ ਜੀ ਕਮੇਟੀ ਨੂੰ ਲਿਖ ਕੇ ਦੇ ਕੇ ਆਏ ਵੀ ਉਹਦੇ ਪਾਈ ਜਿਹੜਾ ਤੁਸੀਂ ਇੰਡੋਰ ਸਟੇਡੀਅਮ ਬਣਾਇਆ ਉਹਦੇ ਕੋਈ ਦਰਵਾਜੇ ਤੋਂ ਉਹ ਜੇ ਲਵਾ ਦਿਓ ਨਸ਼ੇੜੀ ਬੜਦੇ ਅੰਦਰ ਬਾਥਰੂਮ ਠੀਕ ਕਰਵਾ ਦੇ ਤਾਂ ਕਿ ਪਬਲਿਕ ਨੂੰ ਸਹੂਲਤ ਰਹੇ ਉਹਦੀ ਕੋਈ ਸਹੂਲਤ ਨਹੀਂ ਸਫਾਈ ਵਾਲੇ ਆਉਂਦੇ ਆ ਭੇਜਦੇ ਜ਼ਰੂਰ ਹੈ 10 ਭੇਜ ਤੇ ਕਿਤੇ 15 ਭੇਜ ਤੇ ਆ ਕੇ ਇੱਥੇ ਡਰਾਫਟ ਦੇ ਥੱਲੇ ਬੈਠ ਜਾਂਦੇ ਕੰਮ ਕਰਕੇ ਨਹੀਂ ਜਾਂਦੇ ਮੰਗ ਕੀ ਆ ਸਾਡੀ ਤਾਂ ਮੰਗ ਇਹ ਵੀ ਜੀ ਚੀਜ਼ ਬਣੀ ਹੈ ਲੋਕਾਂ ਦੀ ਪਬਲਿਕ ਦੀ ਸਹੂਲਤ ਵਾਸਤੇ ਬਣੀ ਹੈ ਤਾਂ ਉਹਨੂੰ ਸਹੂਲਤ ਨੂੰ ਪੂਰਾ ਕਰੋ ਹਾਂ ਜੀ ਸਾ ਕੀ ਨਾਂ ਤੁਹਾਡਾ ਜੀ ਮੇਰਾ ਨਾਂ ਇਕਬਾਲ ਸਿੰਘ ਹੈਗਾ ਜੀ ਸਿੰਘ ਜਿੱਥੇ ਆਪਾਂ ਖੜੇ ਆਏ ਇਹ ਪਾਰਕ ਬਣਾਇਆ ਸੀ ਵਧੀਆ ਸਹੂਲਤ ਲਈ ਕੀ ਹਾਲ ਹੈ ਅੱਜ ਕੱਲ ਤੇ ਜੋ ਸਰਕਾਰ ਹੈ ਉਹ ਦਾਅਵੇ ਕਰਦੀ ਹੈ ਵਧੀਆ ਪਾਰਕ ਅਸੀਂ ਬਣਾਇਆ ਸੀ ਕੀ ਕਹਿਣਾ ਚਾਹੁੰਦੇ ਹਾਲਾਤ ਤਾਂ ਬਹੁਤ ਮਾੜੇ ਆ ਜੀ ਨਸ਼ੇੜੀਆਂ ਕਰਨੀਆਂ ਹੁਣ ਜੇ ਆਥਣੇ ਮਾੜਾ ਮੋਟਾ ਜੇ ਕਿਸੇ ਨੂੰ ਘੂਰ ਦਿਆਂ ਕਰ ਦਿਆਂ ਅਗਲਾ ਗੱਲ ਪੈਂਦਾ ਹੈਗਾ ਜੀ ਹੁਣ ਕੱਲੇ ਅਸੀਂ ਕੁਝ ਕਰਨ ਜਾਂ ਪ੍ਰਸ਼ਾਸਨ ਸਾਥ ਦੇਵੇ ਫੇਰ ਹੈਗਾ ਸੈਕੰਡ ਆ ਬਾਥਰੂਮ ਬਣਵਾਏ ਸੀ ਬਾਥਰੂਮ ਇੰਨੇ ਲੋਕ ਔਖੇ ਹੁੰਦੇ ਆ ਕਿ ਬੀ ਬਥੇਰਾ ਵਾਰ ਕਹਦਾ ਨਗਰ ਪੰਜਾਬੀ ਬਾਥਰੂਮ ਚਾਲੂ ਕਰਾ ਦਿਓ ਜੀ ਆ ਚਿੱਟੇ ਹਾਥੀ ਬਣੇ ਖੜੇ ਆ ਜੀ ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਪਲੀਜ਼ ਇਹਨਾਂ ਨੂੰ ਕੇਅਰ ਕਰਨ ਆਖੇ ਜੀ ਆਈ ਬੇਨਤੀ ਹੈ ਜੀ ਹਾਂਜੀ ਸਰ ਕੀ ਨਾਂ ਤੁਹਾਡਾ ਤ੍ਰਕੇਸ਼ ਕੁਮਾਰ ਬਾਂਸਾ ਠੀਕ ਆ ਕੰਮ ਕਰਦੇ ਮੇਰਾ ਮੂਰੇ ਐਲੂਮੀਨੀਅਮ ਤੇ ਪੀਵੀਸੀ ਦਾ ਕੰਮ ਆ ਜੀ ਦੁਕਾਨ ਆ ਹਾਂਜੀ ਮੇਰੀ ਕੀ ਕਹਿੰਦਾ ਜੀ ਨਸ਼ੇੜੀ ਇੱਥੇ ਵੱਧ ਤੋਂ ਵੱਧ ਆ ਰਹੇ ਆ ਤੁਸੀਂ ਕੀ ਕਿੰਨਾ ਕੁ ਤੁਹਾਨੂੰ ਡਰ ਰਹਿੰਦੇ ਨਸ਼ੇੜ ਨਸ਼ੇੜੀ ਨੂੰ ਜੇ ਮੋਰੋ ਕਹਨੇ ਵੀ ਤੂੰ ਇੱਥੇ ਕੀ ਕਰਦਾ ਨਸ਼ਾ ਕਰਦਾ 20 ਵਾਰੀ ਫੜਿਆ ਜੀ ਮੋਰੋ ਲੱਪੜ ਚੱਕਦੇ ਆ ਸਾਡੇ ਉੱਤੇ ਨਸ਼ੇੜੀ ਆਪ ਨੂੰ ਡਰ ਰਹਿੰਦਾ ਵੀ ਸਾਨੂੰ ਨਾ ਕੁਝ ਕਰ ਦਿਆ ਨੇ ਪੁਲਿਸ ਨੂੰ ਦੱਸਿਆ ਕਿ ਜੀ ਪੁਲਿਸ ਨੂੰ 20 ਵਾਰੀ ਦੱਸਤਾ ਪੁਲਿਸ ਕੁਝ ਨਹੀਂ ਕਰਦੀ ਆਉਂਦੀ ਨਹੀਂ ਪੁਲਿਸ ਨਾ ਪੁਲਿਸ ਨੇ ਕੀ ਕਰਨਾ ਜੀ ਪੁਲਿਸ ਤਾਂ ਆਪ ਡਰਦੀ ਹੈ ਜੀ ਇਹਨਾਂ ਤੋਂ ਮੰਗ ਕੀ ਆ ਹੁਣ ਤੁਹਾਡੀ ਮੰਗ ਤਾਂ ਸਾਡੀ ਇਹੀ ਹੈ ਜੀ ਬਸ ਇਹ ਨਸ਼ੇੜੀਆਂ ਦਾ ਕੋਈ ਹੱਲ ਕਰਦਣ ਜਿਆਦਾ ਪੱਕਾ ਕੋਈ ਸੈਂਟਰ-ਸੈਂਟਰ ਬਣਾ ਦਣ ਉੱਥੇ ਛੱਡ ਦਣ ਘਰ ਦੇ ਵੀ ਵਿਚਾਰਿਆਂ ਤੋਂ ਦੁਖੀ ਆ ਚੋਰੀਆਂ ਦਾ ਡਰ ਰਹਿੰਦਾ ਡੇਲੀ ਸਾਡੀ ਮਾਰਕੀਟ ਦੇ ਵਿੱਚ ਇੱਕ ਚੋਰੀ ਕੋਈ ਪੁਲਿਸ ਦੀ ਪੀਸੀਆਰ ਨਹੀਂ ਘੁੰਮਦੀ ਦੇਖੀ ਅਸੀਂ ਰਾਤ ਨੂੰ ਆ ਆਮ ਬੰਦਾ ਹੂਆ ਉਹਨੂੰ ਤਾਂ ਪੁਲਿਸ ਤੰਗ ਕਰਦੀ ਆ ਜਿਹੜਾ ਕੋਈ ਆਮ ਬੰਦਾ ਹੁੰਦਾ ਕੋਈ ਜੈਨੂਅਲ ਬੰਦਾ ਹੁੰਦਾ ਉਹਨੂੰ ਤਾਂ ਪੁਲਿਸ ਭੱਜ ਭੱਜ ਪੈਂਦੀ ਆ ਜਿਹੜੇ ਕੋਈ ਨਸ਼ੇੜੀ ਹੁੰਦੇ ਆ ਉਹਨਾਂ ਨੂੰ ਕੋਈ ਪੁੱਛਦੀ ਨਹੀਂ ਪੁਲਿਸ ਜੀ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਉਹਨੇ ਇੱਕ ਪਾ ਆਹ ਬਣਿਆ ਐ ਬਾਥਰੂਮ ਬਣਿਆ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਡੇ ਦੁਕਾਨਦਾਰ ਸਾਰੇ ਪੈਸੇ ਦੇਣ ਨੂੰ ਸਹੂਲਤ ਇੱਕ ਨਗਰ ਕਮੇਟੀ ਜਿਹੜੀ ਹੈ ਨਗਰ ਪੰਚਾਇਤ ਦੀ ਆ ਕੋਈ ਸਫਾਈ ਕਰਮਚਾਰੀ ਲਾ ਦਨ ਜੀ ਇਹਦੇ ਉੱਤੇ ਅਸੀਂ ਕਿਰਾਇਆ ਭਰਦੇ ਆ ਸਤੋਂ 30-300 ਸਹੂਲਤ ਸਾਨੂੰ ਕੋਈ ਦੰਦੇ ਨਹੀਂ ਜੀ ਇਹ ਬਣੇ ਹੋਏ ਆ ਜੀ ਸਾਰੇ ਇਹ ਕਹਾ ਪਾਣੀ ਟੈਂਕੀਆ ਸਰਫਸਲ